ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ ਈਮੇਲ ਆਈਡੀ preetnamausa@gmail.com।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ TikTok ਤੇ ਅਮਰੀਕੀ ਸੰਚਾਲਨ ਨੂੰ ਬਾਈਟਡਾਂਸ ਲਿਮਟਿਡ ਨੂੰ ਵੇਚਣ ਦੀ ਆਖਰੀ ਮਿਤੀ ਤੀਜੀ ਵਾਰ ਵਧਾ ਦਿੱਤੀ ਹੈ, ਜਿਸ ਨਾਲ ਐਪ ਅਮਰੀਕਾ ਵਿੱਚ ਕੰਮ ਕਰਨਾ ਜਾਰੀ ਰੱਖੇਗਾ। ਇਸ ਲਈ ਗੱਲਬਾਤ ਅਜੇ ਜਾਰੀ ਹੈ। ਵਾਈਟ ਹਾਊਸ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੇਵਿਟ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਜਿਵੇਂ ਕਿ ਉਹਨਾਂ ਨੇ ਕਈ ਵਾਰ ਕਿਹਾ ਹੈ ਕਿ ਰਾਸ਼ਟਰਪਤੀ ਟਰੰਪ ਨਹੀਂ ਚਾਹੁੰਦੇ ਕਿ TikTok ਬੰਦ ਹੋਵੇ, ਇਸ ਲਈ TikTok ਤੇ ਕਾਰਵਾਈ ਦੀ ਆਖਰੀ ਮਿਤੀ 90 ਦਿਨਾਂ ਲਈ ਹੋਰ ਵਧਾ ਦਿੱਤੀ ਹੈ। ਦੱਸ ਦਈਏ, ਜਿਸ ਦੀ ਵਰਤੋਂ ਪ੍ਰਸ਼ਾਸਨ ਇਹ ਯਕੀਨੀ ਬਣਾਉਣ ਲਈ ਕਰੇਗਾ ਕਿ ਸੌਦਾ ਪੂਰਾ ਹੋ ਜਾਵੇ ਤੇ ਅਮਰੀਕੀ ਯੂਜ਼ਰਸ ਦਾ ਡਾਟਾ ਸੁਰੱਖਿਅਤ ਰਹੇ। ਦੱਸਣਾ ਬਣਦਾ ਹੈ ਕਿ ਪਿਛਲੇ ਅਪ੍ਰੈਲ ਵਿੱਚ ਤਤਕਾਲੀ ਰਾਸ਼ਟਰਪਤੀ ਜੋ ਬਾਈਡਨ ਨੇ ਰਾਸ਼ਟਰੀ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਬਾਈਟਡਾਂਸ ਨੂੰ TikTok ਵੇਚਣ ਲਈ 270 ਦਿਨ ਦੇਣ ਵਾਲਾ ਇੱਕ ਕਾਨੂੰਨ ਪਾਸ ਕੀਤਾ ਹੈ। ਕਾਨੂੰਨ ਤਹਿਤ ਪਾਲਣਾ ਕਰਨ ਵਿੱਚ ਅਸਫਲ ਰਹਿਣ ਤੇ ਐਪਲ ਅਤੇ ਗੂਗਲ ਵਰਗੇ ਐਪ ਸਟੋਰ ਆਪਰੇਟਰਾਂ ਨੂੰ 19 ਜਨਵਰੀ 2025 ਤੋਂ ਆਪਣੇ ਪਲੇਟਫਾਰਮ ਤੋਂ TikTok ਨੂੰ ਹਟਾਉਣ ਦੀ ਲੋੜ ਹੋਵੇਗੀ। ਹਾਲਾਂਕਿ ਕਈ ਘੰਟਿਆਂ ਲਈ ਬੰਦ ਰਹੀ ਹੈ ਐਪ। ਟਰੰਪ ਦੇ ਆਪਣੇ ਦੂਜੇ ਕਾਰਜਕਾਲ ਲਈ ਸਹੁੰ ਚੁੱਕਣ ਤੋਂ ਇੱਕ ਦਿਨ ਪਹਿਲਾਂ 19 ਜਨਵਰੀ ਨੂੰ ਇਸ ਦੀ ਸੇਵਾ ਦੁਬਾਰਾ ਸ਼ੁਰੂ ਕੀਤੀ ਗਈ ਸੀ। ਲੁਧਿਆਣਾ ਵਿੱਚ ਬੀਤੇ ਦਿਨ ਹੀ ਪੱਛਮੀ ਹਲਕੇ ਵਿੱਚ ਹੋਣ ਵਾਲੀਆਂ ਜਿਮਨੀ ਚੋਣਾਂ ਲਈ ਪ੍ਰਚਾਰ ਦਾ ਆਖਰੀ ਦਿਨ ਸੀ, ਜਿਸ ਤੋਂ ਬਾਅਦ ਪ੍ਰਚਾਰ ਰੁਕ ਗਿਆ ਤੇ ਇਸ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਨੇ ਆਪਣਾ ਪੂਰਾ ਜ਼ੋਰ ਲਾਇਆ, ਪਰ ਇਸ ਦਾ ਨਤੀਜਾ 23 ਜੂਨ ਨੂੰ ਆਵੇਗਾ। ਉੱਥੇ ਹੀ ਚੋਣ ਪ੍ਰਚਾਰ ਰੁਕਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੇ ਰੋਡ ਸ਼ੋਅ ਕੀਤਾ ਹੈ। ਉੱਥੇ ਹੀ ਭਾਜਪਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੇ ਡੋਰ ਟੂ ਡੋਰ ਜਿਹੜਾ ਕਿ ਪ੍ਰਚਾਰ ਕੀਤਾ ਹੈ। ਹੁਣ ਸਾਰੀਆਂ ਪਾਰਟੀਆਂ ਦੇ ਆਗੂ ਵਾਪਸ ਪਰਤਣੇ ਸ਼ੁਰੂ ਹੋ ਗਏ ਨੇ, ਜਦੋਂ ਕਿ ਸ਼ਰਾਬ ਦੀਆਂ ਦੁਕਾਨਾਂ ਅਤੇ ਠੇਕੇ ਬੰਦ ਹੋ ਗਏ ਨੇ। ਇਹ 19 ਜੂਨ ਨੂੰ ਸ਼ਾਮ 6 ਵਜੇ ਤੱਕ ਬੰਦ ਰਹਿਣਗੇ। 1,74,000 ਵੋਟਰ ਵੋਟ ਪਾਉਣਗੇ। ਵੋਟਾਂ ਦੀ ਗਿਣਤੀ 23 ਜੂਨ ਨੂੰ ਹੋਵੇਗੀ। ਪੁਲਿਸ ਨੇ 60 ਥਾਵਾਂ ਤੇ ਚੈੱਕ ਪੋਸਟਾਂ ਸਥਾਪਿਤ ਕੀਤੀਆਂ ਨੇ। 1000 ਪੁਲਿਸ ਕਰਮਚਾਰੀ ਜਿਹੜੇ ਕਿ ਤਾਇਨਾਤ ਕੀਤੇ ਗਏ ਨੇ। ਹਾਲਾਂਕਿ ਇਹ ਚੋਣ ਸੱਤਾ ਵਿੱਚ ਕੋਈ ਬਦਲਾਵ ਨਹੀਂ ਲਿਆਏਗੀ, ਪਰ ਇਸ ਨੂੰ 2027 ਦੀਆਂ ਵਿਧਾਨ ਸਭਾ ਚੋਣਾਂ ਨਾਲ ਜੋੜਿਆ ਜ਼ਰੂਰ ਜਾ ਰਿਹਾ ਹੈ। ਆਪ ਵੱਲੋਂ ਚੋਣ ਪ੍ਰਚਾਰ ਦੀ ਕਮਾਨ ਖੁਦ ਮੁੱਖ ਮੰਤਰੀ Bhagwant Maan ਅਤੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਸੰਭਾਲੀ ਸੀ। ਪਰ ਚੋਣ ਪ੍ਰਚਾਰ ਦੇ ਆਖਰੀ ਦਿਨ ਆਯੋਜਿਤ ਰੋਡ ਸ਼ੋਅ aap ਇੰਚਾਰਜ ਮਨੀਸ਼ ਸਿਸੋਦੀਆ ਅਤੇ ਪਾਰਟੀ ਮੁਖੀ ਅਮਨ ਅਰੋੜਾ ਦੀ ਅਗਵਾਈ ਹੇਠ ਕੱਢਿਆ ਗਿਆ, ਜਦੋਂ ਕਿ ਮੰਤਰੀ ਲਾਲਜੀਤ ਸਿੰਘ ਭੁੱਲਰ ਵੀ ਮੌਜੂਦ ਸਨ। ਇਸ ਤੋਂ ਪਹਿਲਾਂ ਕਈ ਲੋਕ ਆਪ ਵਿੱਚ ਸ਼ਾਮਿਲ ਹੋਏ ਸਨ। ਕਾਂਗਰਸ ਵੱਲੋਂ ਵੀ ਇੱਕ ਰੋਡ ਸ਼ੋਅ ਕੱਢਿਆ ਗਿਆ। ਇਸ ਰੋਡ ਦੀ ਪੈਚ।
ਇਸ ਸ਼ੋਅ ਦੀ ਅਗਵਾਈ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਦੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਕੀਤੀ ਹੈ। ਪਾਰਟੀ ਆਗੂ ਭੁਪੇਸ਼ ਬਘੇਲ ਵੀ ਮੌਜੂਦ ਸਨ। ਇਸ ਦੇ ਨਾਲ ਹੀ ਭਾਜਪਾ ਆਗੂਆਂ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਦਾਅਵਾ ਕੀਤਾ ਹੈ ਕਿ ਜੇਕਰ ਉਹ ਸੱਤਾ ਵਿੱਚ ਆਉਂਦੇ ਨੇ ਤਾਂ ਉਹਨਾਂ ਨੂੰ ਕੇਂਦਰੀ ਯੋਜਨਾਵਾਂ ਦਾ ਜਿਹੜਾ ਕਿ ਪੂਰਾ ਲਾਭ ਮਿਲੇਗਾ। ਅਕਾਲੀ ਦਲ ਵੱਲੋਂ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਇਸ ਦੀ ਅਗਵਾਈ ਕਰ ਰਹੇ ਸਨ। ਪੁਲਿਸ ਥਾਣਾ ਸਦਰ ਮਲੋਟ ਅਧੀਨ ਆਉਂਦੇ ਪਿੰਡ ਮਲਕਟੋਰੇ ਵਿੱਚ ਅੱਧੀ ਰਾਤ ਕਾਲੇ ਰੰਗ ਦੀ ਸਕੋਰਪੀਓ ਗੱਡੀ ਵਿੱਚ ਸਵਾਰ ਵਿਅਕਤੀਆਂ ਇੱਕ ਢਾਣੀ ਤੇ ਰਹਿੰਦੇ ਪਰਿਵਾਰ ਦੇ 16 ਸਾਲਾ ਨੌਜਵਾਨ ਨੂੰ ਅਗਵਾ ਕਰਕੇ ਲੈ ਗਏ ਨੇ। ਪਰਿਵਾਰ ਵੱਲੋਂ ਵਿਰੋਧ ਕਰਨ ਤੇ ਜਾਂਦੇ ਹੋਏ ਅਗਵਾਕਾਰ ਨੇ ਗੋਲੀਆਂ ਚਲਾਈਆਂ ਨੇ। ਨੌਜਵਾਨ ਦੀ ਮਾਂ ਤੇ ਪਿਓ ਦੇ ਪੈਰਾਂ ਵਿੱਚ ਗੋਲੀਆਂ ਮਾਰ ਕੇ ਜ਼ਖਮੀ ਕਰਕੇ ਫਰਾਰ ਹੋ ਗਏ ਨੇ। ਦੱਸ ਦਈਏ, ਅਗਵਾਕਾਰਾਂ ਨੇ ਪਰਿਵਾਰ ਤੋਂ 7 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਹੈ, ਜਿਸ ਦੀ ਸੂਚਨਾ ਪੁਲਿਸ ਨੂੰ ਦਿੱਤੇ ਜਾਣ ਤੋਂ ਬਾਅਦ ਪੁਲਿਸ ਤੁਰੰਤ ਹਰਕਤ ਵਿੱਚ ਆ ਗਈ ਹੈ ਤੇ ਵੱਖ-ਵੱਖ ਟੀਮਾਂ ਬਣਾ ਕੇ ਅਗਵਾ ਹੋਏ ਨੌਜਵਾਨ ਨੂੰ ਅਗਵਾਕਾਰਾਂ ਦੇ ਚੁੰਗਲ ਵਿੱਚੋਂ ਛੁਡਾਉਣ ਲਈ ਯਤਨ ਸ਼ੁਰੂ ਕਰ ਦਿੱਤੇ ਨੇ ਅਤੇ ਅਣਪਛਾਤੇ ਵਿਅਕਤੀਆਂ ਵਿਰੁੱਧ ਥਾਣਾ ਸਦਰ ਮਲੋਟ ਵਿਖੇ ਮੁਕੱਦਮਾ ਦਰਜ ਕਰ ਲਿਆ। ਦੱਸ ਦਈਏ, ਅਗਵਾਕਾਰਾਂ ਵੱਲੋਂ ਵਾਰ-ਵਾਰ ਮੰਗੀ ਜਾ ਰਹੀ ਫਿਰੌਤੀ ਤੋਂ ਬਾਅਦ ਇਹ ਘਟਨਾ ਪੁਲਿਸ ਲਈ ਹੋਰ ਵੀ ਵੱਡੀ ਚੁਣੌਤੀ ਬਣ ਗਈ ਹੈ।
ਹਾਂਜੀ।
ਬੀਬੀ, ਆਪਦਾ ਨਾਮ ਦੱਸ ਦਿਓ।
ਮਾਲਕ ਸੁਖਬੀਰ ਕੌਰ, ਮਾਲਕ ਟੋਰਾ ਪਿੰਡ ਆ।
ਹਾਂਜੀ।
ਤੇ ਰਾਤ ਨੂੰ 10 ਵਜੇ ਢਾਣੀ ਤੇ ਰਹਿੰਦੇ ਅਸੀਂ ਤੇ ਗੱਡੀ ਤੇ ਆਏ ਆ ਕਾਲੀ ਤੇ ਸਕੋਰਪੀ ਤੇ। ਦੋ ਮੁੰਡੇ ਘਰੇ ਵੜੇ ਆ, ਉਹਨਾਂ ਨੇ ਪਾਣੀ ਮੰਗਿਆ, ਬੇਟੇ ਨੂੰ ਪਹਿਲਾਂ ਬੁਲਾਇਆ, ਫਿਰ ਉਹਨਾਂ ਪਾਣੀ ਮੰਗਿਆ ਉਹਦੇ ਤੋਂ। ਉਹਨਾਂ ਨੂੰ ਕਹਿੰਦੇ ਜਿਹੜਾ ਆਪ ਪੀ ਲਿਆ, ਜਿਹੜੇ ਗੱਡੀ 'ਚ ਉਹਨਾਂ ਨੂੰ ਕਹਿੰਦਾ ਉਹਨਾਂ ਨੂੰ ਪਾਣੀ ਪਿਆ ਦੇ, ਜੱਗ ਲਿਆ ਕੇ ਠੰਡਾ। ਉਹ ਪਾਣੀ ਲੈ ਕੇ ਗਿਆ, ਉਹਨਾਂ ਨੇ ਸਾਡਾ ਬੇਟਾ ਗੱਡੀ ਵਿੱਚ ਸੁੱਟ ਲਿਆ। ਅਸੀਂ ਮਗਰ ਭੱਜੇ, ਉਹਨਾਂ ਨੇ ਗੋਲੀਆਂ ਚਲਾਤੀਆਂ ਸਾਡੇ ਤੇ, ਗੋਲੀਆਂ ਚਲਾਤੀਆਂ ਸਾਡੇ ਤੇ। ਉਹਨਾਂ ਨੇ ਮੇਰੇ ਬੇਟੇ ਨੂੰ ਗੱਡੀ ਤੇ ਲੈ ਕੇ ਭਜਾ ਕੇ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
10 ਵਜੇ ਦੀ।
ਫਿਰ ਤੁਸੀਂ ਕਿਸੇ ਨੂੰ ਦੱਸਿਆ ਪੁਲਿਸ ਨੂੰ ਜਾਂ ਕਿਸੇ ਨੂੰ?
ਹਾਂ, ਅਸੀਂ ਉਸੇ ਵੇਲੇ ਮਗਰੇ ਗੱਡੀ ਦੇ ਉਹਨਾਂ ਦੇ ਮੋਟਰਸਾਈਕਲ ਤੇ ਆ ਗਏ, ਥਾਣੇ ਆ ਗਏ। ਫਿਰ ਅਸੀਂ ਥਾਣੇ ਸਾਨੂੰ ਇੱਥੇ ਲੈ ਕੇ ਆ ਗਏ, ਇੱਥੇ ਭੇਜਤਾ ਸਾਨੂੰ ਉਹਨਾਂ ਨੇ।
ਤੁਹਾਡੇ ਕਿਹਦੇ ਕਿਹਦੇ ਵੱਜੇ ਆ ਸ਼ਾਟ?
ਮੇਰੇ ਪਤੀ ਦੇ ਤੇ ਮੇਰੇ ਜਸਵੀਰ ਸਿੰਘ।
ਕੀ ਹੁਣ ਕੀ ਉਹਨਾਂ ਨੇ ਕਿਹਾ? ਕੋਈ ਉਹਨਾਂ ਦਾ ਕਿਸੇ ਨਾਲ ਫੋਨ ਤੇ ਗੱਲ ਹੋਈ ਜਾਂ ਕੋਈ
ਨਹੀਂ, ਸਾਡੀ ਕੋਈ ਗੱਲ ਨਹੀਂ ਉਹਨਾਂ ਨਾਲ ਹੋਈ, ਨਾ ਸਾਡੇ ਨਾਲ ਕੋਈ ਗੱਲ ਹੋਈ, ਨਾ ਹੀ ਕੋਈ ਗੱਲ ਨਹੀਂ ਹੋਈ।
ਨਹੀਂ? ਪੈਸੇ ਪੂਸੇ ਮੰਗਣ ਦੀ
ਮੈਂ ਐਵੇਂ ਨਹੀਂ ਕਹਿ ਸਕਦੀ ਜਿਹੜੀ ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਪਾਣੀ ਮੰਗਿਆ ਮੇਰੇ ਬੇਟੇ ਨੇ, ਕਿਹਾ ਦੋ ਗਲਾਸ ਪਾਣੀ ਭਰ।
ਨਹੀਂ ਬੀਬੀ, ਅੱਜ ਕੋਈ ਗੱਲ ਹੋਈ ਉਹਨਾਂ ਨਾਲ?
ਨਾ ਨਾ ਨਾ, ਅੱਜ ਹਾਂ, ਅੱਜ ਕੀਤੀ ਉਹਨਾਂ ਨੇ 7 ਲੱਖ ਰੁਪਈਆ ਕਹਿੰਦੇ ਦੇ ਦਿਓ, 2 ਵਜੇ ਨਹੀਂ ਤੇ ਮੁੰਡਾ ਫਿਰ ਛੱਡਾਂ।
ਕੋਈ ਪੈਸਾ ਪੂਸਾ ਦਾ? ਇਹ ਪਹਿਲਾਂ ਵੀ ਆਉਂਦੇ ਜਾਂਦੇ ਸੀ ਇਹ ਬੰਦੇ ਕੋਈ ਇਹਨਾਂ ਚੋਂ ਕੋਈ ਜਾਣਦੇ?
ਪਹਿਲਾਂ ਮੈਂ ਇੱਕ ਬੇਟਾ ਮੁੰਡਾ ਕਹਿੰਦੇ ਆ, ਉਹ ਜਦੋਂ 2 ਕੁ ਮਹੀਨੇ ਪਹਿਲਾਂ ਆਏ ਗੱਡੀ ਲੈ ਕੇ, ਉਦੋਂ ਉਹ ਮੁੰਡਾ ਹੈਗਾ ਵਿੱਚ, ਪਰ ਬਾਕੀ ਮੈਂ ਨਹੀਂ ਉਹ ਮੁੰਡਾ ਵੀ ਕਿਹਾ ਕਿੱਥੋਂ ਦੇ ਨਾ ਕੋਈ ਪਤਾ ਨਹੀਂ ਸਾਨੂੰ, ਕੋਈ ਪਛਾਣ ਨਹੀਂ ਉਹਨਾਂ ਦੀ, ਕੋਈ ਪਛਾਣ।
ਕੋਈ ਪਤਾ ਨਹੀਂ ਕਿੱਥੋਂ ਦੇ ਨੇ ਜਾਂ ਕਿਹੜੇ ਏਰੀਏ।
ਆਪਣਾ ਬੇਟਾ ਉਮਰ ਕਿੰਨੀ ਹੈ ਜੀ ਤੇ ਕੀ ਕੰਮ ਕਰਦਾ ਜੀ?
ਖੇਤੀਬਾੜੀ ਦਾ ਕਰਦਾ ਹੈ, ਗਾਵਾਂ ਰੱਖੀਆਂ ਹੈ।
ਹੂੰ।
ਹਾਂ, ਕਾਰਾਂ ਕੂਰਾਂ ਦਾ ਕਰ ਲੈਂਦਾ ਨਾਲ।
ਹੂੰ।
ਹਾਂਜੀ।
ਆਰਾ ਪੂਰਾ ਆ ਖੇਤੀਬਾੜੀ ਦਾ, ਦੁੱਧ ਦਾ ਕਰਦਾ, ਗਾਵਾਂ ਰੱਖਾਂ।
ਪੁਲਿਸ ਨੂੰ ਤੁਸੀਂ ਦਿੱਤੀ ਜਾਣਕਾਰੀ?
ਹਾਂਜੀ, ਸਾਰੀ।
ਕਾਰਵਾਈ ਕਰਦੀ ਹੈ?
ਹਾਂ, ਕਰਨ ਡਈ, ਕਾਰਵਾਈ ਕਰਨ ਡਈ। ਹਾਂ, ਰਾਤ ਬਹੁਤ ਜਾਣੇ ਆਏ, ਰਾਤ ਬਹੁਤ ਅਫਸਰ ਆਏ ਸਾਡੇ ਕੋਲੇ। ਹਾਂ, ਕਾਰਵਾਈ ਕਰੀ ਜਾਂਦੇ ਹਾਂ।
ਬਠਿੰਡਾ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਪਾਬੀ ਦੇ ਕਤਲ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਦੀਪਿਕਾ ਲੁਥਰਾ ਨੂੰ ਸੋਸ਼ਲ ਮੀਡੀਆ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ, ਜਿਸ ਤੋਂ ਬਾਅਦ ਦੀਪਿਕਾ ਵੱਲੋਂ ਅੰਮ੍ਰਿਤਸਰ ਦੀ ਪੁਲਿਸ ਨੂੰ ਦਰਖਾਸਤ ਦੇ ਕੇ ਸੁਰੱਖਿਆ ਦੀ ਜਿਹੜੀ ਕਿ ਮੰਗ ਕੀਤੀ ਗਈ ਸੀ। ਉਸ ਤੋਂ ਬਾਅਦ ਫਿਰ ਤੋਂ ਈਮੇਲ ਦੇ ਰਾਹੀਂ ਦੀਪਿਕਾ ਲੁਥਰਾ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਸੀ। ਦੂਸਰੇ ਪਾਸੇ ਅੰਮ੍ਰਿਤਸਰ ਪੁਲਿਸ ਵੱਲੋਂ ਦੀਪਿਕਾ ਲੁਥਰਾ ਦੀ ਸੁਰੱਖਿਆ ਦੇ ਵਿੱਚ ਪੁਲਿਸ ਕਰਮਚਾਰੀ ਵੀ ਤਾਇਨਾਤ ਕੀਤੇ ਗਏ ਸਨ। ਦੀਪਿਕਾ ਲੁਥਰਾ ਨੂੰ ਸੋਸ਼ਲ ਮੀਡੀਆ ਧਮਕੀ ਦੇਣ ਵਾਲੇ ਰਮਨਦੀਪ ਸਿੰਘ, ਜੋ ਕਿ ਪਟਿਆਲੇ ਦਾ ਰਹਿਣ ਵਾਲਾ, ਉਸ ਨੂੰ ਪਟਿਆਲੇ ਤੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਵੀ ਹਾਸਲ ਕੀਤਾ ਗਿਆ। ਰਮਨਦੀਪ ਸਿੰਘ ਨੇ ਮੁੱਢਲੀ ਪੁੱਛਗਿੱਛ ਦੌਰਾਨ ਇਹ ਮੰਨਿਆ ਹੈ ਕਿ ਬਾਕੀ ਲੋਕ ਵੀ ਸੋਸ਼ਲ ਮੀਡੀਆ ਤੇ ਬੋਲ ਰਹੇ ਨੇ, ਉਸਨੇ ਵੀ ਦੀਪਿਕਾ ਲੁਥਰਾ ਨੂੰ ਧਮਕੀ ਲਾ ਦਿੱਤੀ। ਬਾਕੀ ਪੁਲਿਸ ਵੱਲੋਂ ਉਸ ਦਾ ਲੰਬਾ ਰਿਮਾਂਡ ਹਾਸਲ ਕਰਕੇ ਜਿਹੜੀ ਕਿ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਸਿੰਪਲ ਗੱਲ ਹੈ, ਤੁਹਾਨੂੰ ਪਤਾ ਹੈ ਕਿ ਜਦੋਂ ਇਹ ਥ੍ਰੈਟ ਦੀ ਗੱਲ ਆਈ ਸੀ ਬਠਿੰਡੇ ਵਾਲੇ ਇਨਸੀਡੈਂਟ ਤੋਂ ਬਾਅਦ, ਤੇ ਦੀਪਿਕਾ ਹੁਣਾਂ ਵੱਲੋਂ ਕੰਪਲੇਂਟ ਵੀ ਦਿੱਤੀ ਗਈ ਸੀ ਤੇ ਮੈਂ ਉਹਨਾਂ ਨੂੰ ਪਰਸਨਲੀ ਵੀ ਮਿਲਿਆ ਸੀ। ਉਸ ਤੋਂ ਬਾਅਦ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ, ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ। ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ, ਇਹਨੂੰ ਉੱਥੋਂ ਫੜਿਆ ਗਿਆ ਔਰ ਇਹਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ, ਹੁਣ ਪੇਸ਼ ਕੀਤਾ। ਤੁਹਾਨੂੰ ਪਤਾ ਹੀ ਹੈ, ਰਿਮਾਂਡ ਵੀ ਮਿਲਿਆ ਉਹਨਾਂ, ਪੁਲਿਸ ਰਿਮਾਂਡ। ਸੋ ਬੇਸਿਕਲੀ ਇਹ ਜ਼ਿਆਦਾਤਰ ਗੱਲ ਇਹ ਆਈ ਹੈ, ਕੋਈ ਬਹੁਤਾ ਪੜ੍ਹਿਆ ਲਿਖਿਆ ਜਾਂ ਕੋਈ ਇਹੋ ਜਿਹਾ ਬੰਦਾ ਨਹੀਂ। ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ, ਮੈਂ ਕਰਤਾ, ਜੋ ਇਨੀਸ਼ੀਅਲ ਹੈ। ਸੋ ਇਹਦੇ ਲੰਬਾ ਰਿਮਾਂਡ ਹੁਣ ਲਿਆ ਔਰ ਇਹ 'ਚ ਹੋਰ ਵੀ ਲੋਕ ਅਸੀਂ ਬਾਈ ਈਵਨਿੰਗ ਜਾਂ ਕੱਲ ਤੱਕ ਫੜੇ ਜਾਣਗੇ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ?
ਹਾਂਜੀ, ਬਿਲਕੁਲ, ਉਹਨੇ ਕਨਫੈਸ ਵੀ ਕੀਤਾ ਤੇ ਉਹਦਾ ਸਾਡੇ ਕੋਲ ਪ੍ਰੂਫ ਵੀ ਆ ਗਿਆ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ?
ਮੈਂ ਚੈੱਕ ਕਰਨਾ ਪਏਗਾ ਮੈਨੂੰ, I am not very clear about the remand. ਉਹ ਪੇਸ਼ ਕਰਨ ਗਏ ਹੋਏ ਸੀਗੇ, ਮੈਂ ਤਾਂ ਆਈ ਵਾਸ ਮੋਰ ਫੋਕਸ ਤੁਹਾਡੇ ਨਾਲ।
ਠੀਕ ਹੈ, thank you. ਬਸ ਇੰਨਾ ਹੀ ਦਿਓ।
Thank you ਜੀ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।